ਦੇਖੋ, ਥੱਲੇ ਜਿਹੜਾ ਪ੍ਰਸ਼ਾਸਨ ਹੈ ਜ਼ਿਲ੍ਹਿਆਂ ਦਾ ਆ ਜਾਂ ਤਹਿਸੀਲਾਂ ਦਾ ਆ, ਉਹ ਜਦੋਂ ਵੀ ਕੋਈ ਅਨੁਸੂਚਿਤ ਵਰਗ ਜਾਤੀ ਵਰਗਾਂ ਨਾਲ ਸੰਬੰਧਿਤ ਕੋਈ ਸ਼ਿਕਾਇਤ ਆਉਂਦੀ ਆ, ਉਹਨੂੰ ਪਹਿਲ ਦੇ ਆਧਾਰ 'ਤੇ ਨਿਪਟਾਰਾ ਕਰਨ। ਜਦੋਂ ਥੱਲੇ ਪ੍ਰਸ਼ਾਸਨ ਨਹੀਂ ਸੁਣਵਾਈ ਕਰਦਾ, ਫਿਰ ਉਹ ਸ਼ਿਕਾਇਤਾਂ ਮੇਰੇ ਤੱਕ ਆਉਂਦੀਆਂ ਆ। ਜਦੋਂ ਮੇਰੇ ਤੱਕ ਆਉਂਦੀਆਂ ਨੇ, ਫਿਰ ਜਦੋਂ ਮੇਰਾ ਦਫ਼ਤਰ, ਕਮਿਸ਼ਨ ਦਾ ਦਫ਼ਤਰ ਖਿੱਚ ਧੂਹ ਕਰਦਾ ਆ, ਤੇ ਫਿਰ ਇਹ ਸਿਫਾਰਸ਼ਾਂ ਲੜਾਉਂਦੇ ਨੇ ਵੀ ਸਾਨੂੰ ਗੜ੍ਹੀ ਕੋਲੋਂ ਬਚਾਓ। ਤਾਂ ਮੇਰੀ ਹੱਥ ਜੋੜ ਕੇ ਬੇਨਤੀ ਆ ਪ੍ਰਸ਼ਾਸਨ ਅੱਗੇ, ਕਿਰਪਾ ਕਰਕੇ ਗਰੀਬਾਂ ਦਾ, ਜਿਨ੍ਹਾਂ ਦੀ ਪਹੁੰਚ ਤੁਹਾਡੇ ਤੱਕ ਹੈ, ਤਹਿਸੀਲ ਤੱਕ ਹੈ, ਜ਼ਿਲ੍ਹੇ ਤੱਕ ਹੈ, ਥੱਲੇ ਉਹਨਾਂ ਦਾ ਜ਼ਰੂਰ ਇਨਸਾਫ ਕਰੋ।
ਦਲਿਤ ਲੋਕ ਜਿਵੇਂ ਮੰਨ ਲਓ ਕੱਚੇ ਘਰਾਂ 'ਚ ਰਹਿੰਦੇ ਨੇ ਜੀ, ਉਹਨਾਂ ਨੂੰ ਕਈ ਸ਼ਰਤਾਂ ਇਹੋ ਜਿਹੀਆਂ ਨੇ, ਉਹ ਪੂਰੀਆਂ ਨਹੀਂ ਕਰ ਪਾਉਂਦੇ, ਇਸ ਕਰਕੇ ਉਹਨਾਂ ਨੂੰ ਸਕੀਮ ਦਾ ਫਾਇਦਾ ਨਹੀਂ ਮਿਲ ਰਿਹਾ ਜੀ। ਉਹਨਾਂ ਲਈ ਕੀ ਕਰੋਗੇ ਐਫਰਟਸ ਜੀ?
ਦੇਖੋ, ਜੇ ਕੋਈ ਸੰਬੰਧਿਤ ਕੋਈ ਸ਼ਿਕਾਇਤ ਆਊਗੀ, ਮੈਂ ਜ਼ਰੂਰ ਸੁਣਵਾਈ ਕਰਾਂਗਾ।
ਤੇ ਹੋਰ ਜਿਹੜੇ ਅਫਸਰਸ਼ਾਹੀ ਹਾਲੇ ਵੀ ਜਿਹੜੀ ਹੈ ਕਿ ਬੜਾ ਗਰੀਬਾਂ ਦੀ ਸੁਣਵਾਈ ਨਹੀਂ ਕਰਦੇ, ਉਹਨਾਂ ਨੂੰ ਕੀ ਤਾੜਨਾ ਕਰਨੀ ਚਾਹੁੰਦੇ ਹੋ?
ਦੇਖੋ, ਮੈਂ ਹੱਥ ਬੰਨ੍ਹ ਕੇ ਤਾੜਨਾ ਨਹੀਂ ਮੈਂ ਕਰ ਸਕਦਾ। ਮੈਂ ਹੱਥ ਜੋੜ ਕੇ ਬੇਨਤੀ ਹੀ ਕਰਦਾ ਆ ਕਿ ਕਿਰਪਾ ਕਰਕੇ ਜਿਹੜੇ ਗਰੀਬ ਲੋਕ ਹੈ, ਦਲਿਤ ਆ, ਪਛੜੇ ਗਰੀਬ ਹੈ, ਜਿਹਦੀ ਕੋਈ ਬਾਂਹ ਨਹੀਂ ਫੜਦਾ, ਉਹਦੀ ਤਹਿਸੀਲ ਅਫਸਰਾਂ ਨੇ ਬਾਂਹ ਫੜਨੀ, ਜ਼ਿਲ੍ਹਾ ਅਫਸਰਾਂ ਨੇ ਬਾਂਹ ਫੜਨੀ। ਜੇ ਤੁਸੀਂ ਬਾਂਹ ਨਹੀਂ ਫੜਦੇ, ਫਿਰ ਸਾਡੇ ਤੱਕ ਆਉਂਦੇ ਆ, ਔਰ ਜਦੋਂ ਮੇਰੇ ਕੋਲ ਆਉਂਦੇ ਆ, ਫਿਰ ਮੈਂ ਤੁਹਾਨੂੰ ਬੁਲਾਉਣਾ ਆ, ਤੁਹਾਡੇ ਨਾਲ ਖਿੱਚ ਧੂਹ ਵੀ ਹੁੰਦੀ ਆ, ਫਿਰ ਤੁਸੀਂ ਸਿਫਾਰਸ਼ਾਂ ਲੜਾਉਂਦੇ ਆ ਵੀ ਗੜ੍ਹੀ ਕੋਲੋਂ ਬਚਾਓ। ਤਾਂ ਮੈਂ ਕਹਿੰਦਾ ਮੇਰੇ ਕੋਲੋਂ ਕਿਉਂ ਬਚਾਓ ਜੀ? ਮੈਂ ਤਾਂ ਹੱਥ ਜੋੜਨੇ ਵਾਲਾ ਬੰਦਾ ਆ, ਤੇ ਤੁਸੀਂ ਥੱਲੇ ਲੋਕਾਂ ਨੂੰ ਇਨਸਾਫ ਦਿਓ, ਮੇਰੇ ਤੱਕ ਨਾ ਆਉਣ ਦਿਓ।
ਗੜ੍ਹੀ ਸਾਹਿਬ, ਕਈ ਘਰਾੜ ਲੋਕਾਂ ਵੱਲੋਂ ਗਰੀਬਾਂ ਉੱਤੇ ਅੱਤਿਆਚਾਰ ਕਰਨ ਦੇ ਬਾਵਜੂਦ, ਉਹਨਾਂ ਕੋਲ ਸਬੂਤ ਹੋਣ ਦੇ ਬਾਵਜੂਦ ਵੀ ਪੁਲਿਸ ਪ੍ਰਸ਼ਾਸਨ ਸੁਣਵਾਈ ਨਹੀਂ ਕਰਦਾ, ਤਾਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਆਹ ਇੱਕੋ ਹੀ ਗੱਲ ਹੈਗੀ ਆ, ਅਸੀਂ ਬਾਰ-ਬਾਰ ਆਈ। ਧੰਨਵਾਦ, ਧੰਨਵਾਦ।
ਤੁਸੀਂ ਵੱਡੀ ਤਾਦਾਦ 'ਚ ਉਰੇ ਕਵਰੇਜ ਕਰਨ ਲਈ ਪਹੁੰਚੇ ਹੋ। ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ 134ਵੇਂ ਜਨਮ ਦਿਹਾੜੇ ਨੂੰ ਸਮਰਪਿਤ ਹੁੰਦੇ ਹੋਏ ਜੋ ਅੱਜ ਇਹ ਹਲਕਾ ਖੰਨਾ ਦੇ ਪਿੰਡ ਭੱਟੀਆਂ ਵਿੱਚ ਇਹ ਪ੍ਰੋਗਰਾਮ ਆਯੋਜਿਤ ਕੀਤਾ ਗਿਆ, ਜਿਹਦੇ 'ਚ ਉਚੇਚੇ ਤੌਰ ਤੇ ਬਤੌਰ ਮੁੱਖ ਮਹਿਮਾਨ, ਕਿਉਂਕਿ ਇਹ ਹਲਕਾ ਮੇਰਾ ਹੈ, ਉਰੇ ਬਤੌਰ ਉਚੇਚੇ ਤੌਰ ਤੇ ਮੁੱਖ ਮਹਿਮਾਨ ਪਹੁੰਚੇ ਸਾਡੇ ਐਸ.ਸੀ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਜੀ ਗੜ੍ਹੀ ਸਾਹਿਬ, ਮੇਰੇ ਵੀਰ ਜਸਪ੍ਰੀਤ ਸਿੰਘ ਜੀ, ਸਾਰੇ ਇਹਨਾਂ ਦੀ ਟੀਮ ਜਿੰਨੀ ਪਹੁੰਚੀ ਹੈ, ਨਾਲ ਸਾਥੀ ਸਹਿਯੋਗੀ ਪਹੁੰਚੇ ਨੇ। ਮੈਂ ਇਹਨਾਂ ਦਾ ਖੰਨੇ ਵਿਖੇ ਪਹੁੰਚਣ ਤੇ ਨਿੱਘਾ ਜੀ ਆਇਆਂ ਨੂੰ ਕਹਿੰਦਾ, ਸਵਾਗਤ ਕਹਿੰਦਾ। ਇਹਨਾਂ ਨੇ ਆ ਕੇ ਅੱਜ ਇੱਕ ਬੜੀ ਵੱਡੀ ਸਾਡੇ ਏਰੀਏ ਦੇ ਵਿੱਚ ਇੱਕ ਮੋਬਿਲਾਈਜੇਸ਼ਨ ਕੀਤੀ ਹੈ, ਚਿਣਗ ਲਾਈ ਹੈ ਔਰ ਵੱਡੇ ਲੈਵਲ ਤੇ ਇਹ ਮਤਲਬ ਕਿ ਜੋ ਬਾਬਾ ਸਾਹਿਬ ਦੀਆਂ ਸਿੱਖਿਆਵਾਂ ਨੇ, ਜੋ ਬਾਬਾ ਸਾਹਿਬ ਸਾਨੂੰ ਜ਼ਿੰਦਗੀ ਦੀ ਇੱਕ ਸੇਧ ਦੇ ਕੇ ਗਏ ਨੇ, ਜ਼ਿੰਦਗੀ ਜੀਣ ਦਾ ਇੱਕ ਤਰੀਕਾ ਦੇ ਕੇ ਗਏ ਨੇ, ਅੱਜ ਇਹਨਾਂ ਨੇ ਉਹ ਸਾਰੀਆਂ ਚੀਜ਼ਾਂ ਨੂੰ ਸਾਡੇ ਭਾਈਚਾਰੇ ਦੇ ਵਿੱਚ, ਇਸ ਸਮਾਜ ਦੇ ਵਿੱਚ ਸਾਡੇ ਇਹ ਦੱਸਿਆ। ਸੋ ਮੈਂ ਵਿਸ਼ੇਸ਼ ਤੌਰ ਤੇ ਇਹਨਾਂ ਦਾ ਉਰੇ ਪਹੁੰਚਣ ਤੇ ਇੱਥੇ ਧੰਨਵਾਦ ਵੀ ਕਰਦਾ, ਜੀ ਆਇਆਂ ਨੂੰ ਕਹਿਣਾ। ਉੱਥੇ ਅਸੀਂ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੂੰ, ਕਿਉਂਕਿ ਸਾਡੀ ਆਈਡੀਓਲੋਜੀ ਹੈ ਜਿਹੜੀ ਪਾਰਟੀ ਦੀ, ਆਮ ਆਦਮੀ ਪਾਰਟੀ ਦੀ, ਉਹ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਿਹੜੇ ਪਦ ਚਿੰਨ੍ਹ ਨੇ ਉਹਨਾਂ ਦੇ ਉੱਤੇ ਖੜ੍ਹੀ ਹੈ। ਸਾਡੇ ਹਰ ਦਫ਼ਤਰ ਦੇ ਵਿੱਚ, ਸਾਡੇ ਹਰ ਜਗ੍ਹਾ ਦੇ ਉੱਤੇ ਬਾਬਾ ਸਾਹਿਬ ਤੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀਆਂ ਜਿਹੜੀਆਂ ਤਸਵੀਰਾਂ ਸੁਸ਼ੋਭਿਤ ਨੇ। ਅਸੀਂ ਸਵੇਰੇ ਜਦੋਂ ਆਪਣੇ ਦਫ਼ਤਰਾਂ 'ਚ ਵੀ ਜਾਈਦਾ ਤਾਂ ਸਾਡੇ ਜਿਹੜੇ ਦੋ ਮਹਾਨ ਨਾਇਕ ਨੇ ਉਹਨਾਂ ਤੋਂ ਆਸ਼ੀਰਵਾਦ ਲੈ ਕੇ ਫਿਰ ਸੀਟ 'ਤੇ ਬੈਠੀਦਾ ਔਰ ਕੋਸ਼ਿਸ਼ ਕਰੀਦੀ ਹੈ ਕਿ ਸਾਡੀ ਜਿਹੜੀ ਕਲਮ ਹੈ ਉਹ ਹਮੇਸ਼ਾ ਸਾਡੇ ਜਿਹੜਾ ਭਾਈਚਾਰਾ ਹੈ ਔਰ ਸਾਡਾ ਜਿਹੜਾ ਸਮਾਜ ਹੈ, ਸਾਡਾ ਪੰਜਾਬ ਹੈ, ਇਹਦੇ ਭਲੇ ਲਈ ਚੱਲ ਸਕੇ।
ਤੇ ਕੁਛ ਅੱਜ ਐਲਾਨ ਵੀ ਕੀਤੇ ਗਏ ਨੇ ਅਹਿਮ ਜੀ, ਉਹਨਾਂ ਵਿੱਚ ਕੀ ਕੀ ਹੈ ਜੀ ਇਹ?
ਉਹਦੇ ਵਿੱਚ ਮੈਂ ਆਪਣੇ ਵਿਸ਼ੇਸ਼ ਤੌਰ 'ਤੇ ਜਿਹੜਾ ਮੇਰਾ ਅਖਤਿਆਰੀ ਕੋਟਾ, ਮੈਂ ਉਹਦੇ ਚੋਂ ਪਿੰਡ ਇਸ ਮਤਲਬ ਭੱਟੀਆਂ ਦੇ ਲਈ 10 ਲੱਖ ਰੁਪਈਆ ਅਨਾਉਂਸ ਕੀਤਾ ਤੇ ਜਿਹੜਾ ਸਾਡੇ ਖੰਨੇ ਦਾ ਅਮਲੋਹ ਰੋਡ ਦਾ ਚੌਂਕ ਹੈ, ਜਿਸ ਦਾ ਨਾਮ ਅਸੀਂ ਪਹਿਲਾਂ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਨਾਂ 'ਤੇ ਰੱਖਿਆ ਹੋਇਆ, ਉੱਥੇ ਆਉਣ ਵਾਲੇ 3 ਮਹੀਨੇ ਦੇ ਵਿੱਚ ਵਿੱਚ ਬਾਬਾ ਸਾਹਿਬ ਦਾ ਜਿਹੜਾ ਬਹੁਤ ਵਧੀਆ ਤਰੀਕੇ ਦਾ ਜਿਹੜਾ ਜਾਣੀ ਕਿ ਅਸੀਂ ਬੁੱਤ ਹੈ ਉਹ ਸਥਾਪਿਤ।
ਤੇ ਕੋਈ ਆਮ ਆਦਮੀ ਮੁਹੱਲਾ ਕਲੀਨਿਕ ਜਿਹੜਾ
ਹਾਂਜੀ, ਇੱਕ ਮੁਹੱਲਾ ਕਲੀਨਿਕ ਹੈ ਜਿਹੜਾ, 4 ਮੁਹੱਲਾ ਕਲੀਨਿਕ 6 ਆਲਰੇਡੀ ਚੱਲਦੇ ਨੇ ਖੰਨੇ 'ਚ, 4 ਨਵੇਂ ਹੋਰ ਸੈਂਕਸ਼ਨ ਕਰਵਾਏ ਨੇ। ਉਹਦੇ 'ਚੋਂ ਇੱਕ ਮੁਹੱਲਾ ਕਲੀਨਿਕ ਹੈ ਜਿਹੜਾ ਅਸੀਂ ਭੱਟੀਆਂ ਦੇ ਜਿਹੜਾ ਆਸ-ਪਾਸ ਦਾ ਏਰੀਆ ਜਿੱਥੇ ਸਾਨੂੰ ਜਾਣੀ ਕਿ ਆਇਡੈਂਟੀਫਾਈ ਕਰਕੇ ਅਸੀਂ ਉੱਥੇ ਬਣਾਉਣ ਜਾ ਰਹੇ। ਧੰਨਵਾਦ।
ਪੰਜਾਬ ਦੇ ਵਿੱਚ ਹਰ ਐਤਵਾਰ ਨੂੰ ਔਰ ਹਰ ਛੁੱਟੀ ਵਾਲੇ ਦਿਨ ਮੇਰੇ ਇੱਕ ਪੰਜਾਬ ਦੇ ਵਿੱਚ ਬਹੁਤ ਵੱਡੀ ਸ਼ਕਤੀ ਆ ਜਿਹੜੀ ਪਰਮ ਪੂਜਯ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਦੀ ਆ ਔਰ ਬੇਗਮਪੁਰੇ ਨੂੰ ਮੰਨਦੀ ਆ ਔਰ ਗਰੀਬ ਸਿੱਖਾਂ ਦਾ ਦਸ਼ਮੇਸ਼ ਪਿਤਾ ਉਹਨਾਂ ਦੀ ਗੱਲ ਨੂੰ ਮੰਨਦੀ ਆ। ਉਸੇ ਲੜੀ ਦੇ ਵਿੱਚ ਅੱਜ ਜਿਹੜਾ ਪ੍ਰੋਗਰਾਮ ਹੈ ਇਹ ਖੰਨੇ ਦੇ ਵਿੱਚ ਰੱਖਿਆ ਗਿਆ ਆ ਔਰ ਅਗਲਾ 17 ਤਰੀਕ ਦਾ ਜਿਹੜਾ ਮੇਰਾ ਪ੍ਰੋਗਰਾਮ ਹੈ ਉਹ ਰੋਪੜ ਦਾ ਆ, 24 ਤਰੀਕ ਦਾ ਮੇਰਾ ਬਠਿੰਡੇ ਜ਼ਿਲ੍ਹੇ 'ਚ ਹੈ। ਇੱਦਾਂ ਹਰ ਐਤਵਾਰ ਮੇਰਾ ਬਿਜੀ ਆ। ਪੂਰੇ ਪੰਜਾਬ ਦੇ ਵਿੱਚ 2-3 ਸ਼ਕਤੀਆਂ ਬਹੁਤ ਵੱਡੀਆਂ ਨੇ। ਇੱਕ ਸ਼ਕਤੀ ਦਲਿਤ ਵਰਗ ਦੀ ਆ ਜਿਨ੍ਹਾਂ ਦੀ ਆਬਾਦੀ ਜਿਹੜੀ 35% ਤੋਂ ਜ਼ਿਆਦਾ ਆ। ਦੂਜੀ ਸ਼ਕਤੀ ਜਿਹੜੀ ਆ ਉਹ ਗਰੀਬਾਂ ਦੀ ਆ ਜਿਨ੍ਹਾਂ ਦੀ ਆਬਾਦੀ 50% ਤੋਂ ਜ਼ਿਆਦਾ ਆ ਜਦੋਂ ਆਪਾਂ ਨੀਲੇ ਕਾਰਡ ਦੀ ਉਹਨਾਂ ਦੀ ਡਿਸਟ੍ਰੀਬਿਊਸ਼ਨ ਦੇਖਦੇ ਆ। ਤੀਜੀ ਸ਼ਕਤੀ ਪੰਥ ਦੀ ਸ਼ਕਤੀ ਆ ਜਿਹੜੀ ਦਸ਼ਮੇਸ਼ ਪਿਤਾ ਦੀ ਅਗਵਾਈ 'ਚ ਚੱਲਦੀ ਆ। ਇਹ ਤਿੰਨੇ ਹੀ ਸ਼ਕਤੀਆਂ ਨੂੰ ਲਾਮਬੰਦ ਕਰਨਾ ਔਰ ਤਿੰਨਾਂ ਸ਼ਕਤੀਆਂ ਨੂੰ ਲਾਮਬੰਦ ਕਰਕੇ ਪੰਜਾਬ ਦੇ ਵਿੱਚ ਗੁਰੂਆਂ ਦੇ ਸੁਪਨਿਆਂ ਦਾ ਰਾਜ ਭਾਗ ਖੜਾ ਕਰਨਾ। ਗੁਰੂਆਂ ਦਾ ਸੁਪਨਾ ਸੀ ਬੇਗਮਪੁਰਾ ਸ਼ਹਿਰ ਕੋ ਨਾਉ, ਦੋ ਖੰਦੋ ਨਹੀਂ ਤੇ ਠਾਓ। ਔਰ ਬਾਬਾ ਸਾਹਿਬ ਅੰਬੇਡਕਰ ਦਾ ਸੁਪਨਾ ਸੀ ਜਾਤੀ, ਧਰਮ, ਨਸਲ, ਸਥਾਨ, ਲਿੰਗ, ਇਹ ਪੰਜ ਵਿਤਕਰੇ ਨਹੀਂ ਹੋਣਗੇ। ਇਹ ਵਿਤਕਰੇਬਾਜ਼ੀ ਨੂੰ ਖਤਮ ਕਰਨ ਲਈ, ਭਾਈਚਾਰਾ ਬਣਾਉਣ ਦੇ ਲਈ, ਮਾਣ ਸਨਮਾਨ ਦੀ ਲੜਾਈ ਲਈ ਇਹ ਲਗਾਤਾਰ ਪ੍ਰੋਗਰਾਮ ਚੱਲ ਰਹੇ ਆ। ਅੱਜ ਖੰਨੇ ਦੇ ਵਿੱਚ ਹੋਇਆ। ਮਾਨਯੋਗ ਸਾਡੇ ਇੱਥੋਂ ਕੈਬਨਿਟ ਮੰਤਰੀ ਸਰਦਾਰ ਸੋਹਣ ਸਾਹਿਬ ਇਹਨਾਂ ਦੀ ਅਗਵਾਈ ਦੇ ਵਿੱਚ ਅੱਜ ਇਹ ਪ੍ਰੋਗਰਾਮ ਚੱਲਿਆ ਆ। ਇਹ ਸਾਡੇ ਅੱਜ ਦੇ ਵੱਡੇ ਭਰਾ ਏ ਸਾਡੇ ਔਰ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਜਿਹੜੀ ਖੰਨਾ ਵਿਧਾਨ ਸਭਾ ਦੇ ਲੋਕਾਂ ਦੀ, ਦਲਿਤ ਸਮਾਜ ਦੀ ਇੱਕ ਬਹੁਤ ਵੱਡੀ ਮੰਗ ਸੀ ਕਿ ਬਾਬਾ ਸਾਹਿਬ ਅੰਬੇਡਕਰ ਦਾ ਸਟੈਚੂ ਜਿਹੜਾ ਆ ਉਹ ਅਮਲੋਹ ਚੌਂਕ ਦੇ ਵਿੱਚ ਲੱਗਿਆ ਜਾਵੇ। ਅੱਜ ਇਹਨਾਂ ਨੇ ਉਹ 3 ਮਹੀਨਿਆਂ ਦਾ ਸਮਾਂ ਮਿੱਥ ਕੇ ਉਹਨੂੰ ਡਿਕਲੇਅਰ ਕੀਤਾ। ਮੈਂ ਪੂਰੇ ਦਲਿਤ ਸਮਾਜ ਵੱਲੋਂ ਮਾਨਯੋਗ ਸੋਹਣ ਸਾਹਿਬ ਦਾ ਇਸ ਗੱਲੋਂ ਧੰਨਵਾਦ ਕਰਦਾ ਔਰ ਪੂਰੇ ਦਲਿਤ ਸਮਾਜ ਨੂੰ ਇਸ ਗੱਲ ਲਈ, ਅਨੁਸੂਚਿਤ ਜਾਤੀ ਵਰਗ ਨੂੰ, ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲਿਆਂ ਨੂੰ ਬੇਨਤੀ ਕਰਦਾ, ਜਿੱਦਣ ਬੁੱਤ ਦਾ ਉਦਘਾਟਨ ਹੋਵੇ ਉਦਣ ਸੋਹਣ ਸਾਹਿਬ ਪੂਰੇ ਪਿੰਡਾਂ ਦੀ ਵੱਡੀ ਗੱਡੀ ਕੱਢ ਕੇ ਪੂਰੇ ਦਲਿਤ ਸਮਾਜ ਨੂੰ ਇਕੱਠਾ ਕਰਕੇ ਫਿਰ ਉਹ ਬੁੱਤ ਦਾ ਉਦਘਾਟਨ ਕਰਨਾ ਆ। ਮੈਂ ਵੀ ਲੋਕਾਂ ਦੇ ਵਿੱਚ ਤੁਹਾਡੀ ਅਗਵਾਈ 'ਚ ਬੈਠਾ ਹੋਊਂਗਾ। ਔਰ ਦੂਜਾ ਜਿਹੜਾ ਇਹਨਾਂ ਨੇ ਇਸ ਪਿੰਡ ਦੇ ਵਿੱਚ ਪ੍ਰੋਗਰਾਮ ਹੋ ਰਿਹਾ, ਇਹਦੇ ਲਈ ਮੁਹੱਲਾ ਕਲੀਨਿਕ ਦਾ ਐਲਾਨ ਕਰਨਾ, ਉਹ ਮੈਂ ਬਕਾਇਦਾ ਸਟੇਜ ਦੇ ਉੱਤੋਂ ਤੁਹਾਡੇ ਨਾਲ ਇਹ ਗੱਲ ਕਰਾਂਗਾ। ਔਰ ਇਸ ਪਿੰਡ ਦੇ ਲਈ 10 ਲੱਖ ਦਾ ਅਖਤਿਆਰੀ ਕੋਟਾ ਦੇਣਾ, ਇਹ ਬਹੁਤ ਵੱਡੀਆਂ ਅਨਾਉਂਸਮੈਂਟਾਂ ਮਾਨਯੋਗ ਮੰਤਰੀ ਸਾਹਿਬ ਨੇ ਕੀਤੀਆਂ। ਮੈਂ ਪੂਰੇ ਕਮਿਊਨਿਟੀ ਵੱਲੋਂ ਇਹਨਾਂ ਦਾ ਸ਼ੁਕਰਗੁਜ਼ਾਰ
ਗੜ੍ਹੀ ਸਾਹਿਬ, ਤੁਸੀਂ ਹਰੇਕ ਘਟਨਾ ਦਾ ਜਿਹੜਾ ਖੁਦਕੁਸ਼ੀ ਕੀਤੀ ਸੀ, ਉਹਦੇ 'ਚ ਉਹਨਾਂ ਦੇ ਬੇਟਿਆਂ ਨੂੰ ਨੌਕਰੀ ਮਿਲ ਗਈ ਆ, ਪਰ ਜਿਹੜੇ ਸਰਕਾਰ ਦੇ ਜਿਹੜੇ ਅਫਸਰਾਂ ਦੀ ਨਲਾਇਕੀ ਹੈ, ਜਿਹੜੇ ਤੁਸੀਂ ਤਲਬ ਕੀਤੇ ਨੇ, ਉਹ ਬਰਕਰਾਰ ਰਹੂਗੀ ਪ੍ਰਕਿਰਿਆ?
ਹਾਂ। ਸਰ, ਉਹਦਾ ਸਮਾਂ 5 ਤਰੀਕ ਹੈਗਾ ਆ, ਉਹਦੇ 'ਚ ਅਸੀਂ ਬਕਾਇਦਾ ਰਿਪੋਰਟ ਮੰਗੀ ਆ, ਕਿਉਂਕਿ ਦੋ ਡਰਾਈਵਰ, ਟਰੱਕ ਡਰਾਈਵਰ ਖੁਦਕੁਸ਼ੀ ਕਰ ਗਏ। 6 ਦਿਨ ਤੋਂ ਉਹਨਾਂ ਦੀਆਂ ਲਾਸ਼ਾਂ ਜਿਹੜੀਆਂ ਕੱਲ੍ਹ ਤੱਕ ਪਈਆਂ ਸੀ ਉੱਤੇ, ਉਹਨਾਂ ਦੇ ਵਿੱਚ ਇੱਕ ਜ਼ਿਮੀਂਦਾਰ ਭਾਈਚਾਰੇ ਦਾ ਸੀ ਜਿਨ੍ਹਾਂ ਦੀ ਵੀਡੀਓ ਪਈ ਆ, ਨਾਲ ਉਹਨਾਂ ਦੇ ਰਵਿਦਾਸੀਆ ਭਾਈਚਾਰੇ ਦਾ ਸੀਗਾ। 6 ਦਿਨ ਤੋਂ ਲਾਸ਼ ਨੂੰ ਪਈ ਰੱਖਣਾ, ਉਹ 'ਚ ਪ੍ਰਸ਼ਾਸਨ ਨੂੰ ਅਸੀਂ ਇਸ ਗੱਲ ਲਈ ਪਾਬੰਦ ਕੀਤਾ ਆ।